ਤਰੱਕੀ ਨਹੀਂ ਹੋਈ, ਮੇਰੇ ਪੁੱਤਰ ਧੀਆਂ ਕਰਨਗੇ। ਬੜਾ ਔਖਾ ਹੋ ਕੇ ਵਿੱਦਿਆ ਪੜ੍ਹਾਈ, ਆਂਢ ਗੁਆਂਢ ਇਹਦੇ ਨਾਲ ਦੀਆਂ ਲੜਕੀਆਂ ਵਿਦੇਸ਼ਾਂ ਦੇ ਵਿੱਚ ਗਈਆਂ, ਦੇਖ ਕੇ ਮਨ ਦੇ ਵਿੱਚ ਆਸੀ ਬੰਦਾ ਜਿਉਂਦਾ ਤੇ ਬੜੀ ਲਗਨ ਦੇ ਨਾਲ ਬੀਬਾ ਜਸਪ੍ਰੀਤ ਕੌਰ ਨੇ ਪੜ੍ਹਾਈ ਕੀਤੀ। ਬੜੀ ਛੋਟੀ ਉਮਰ ਦੇ ਵਿੱਚ ਹੀ ਪਲੱਸ 2 ਕਰਕੇ ਬੈਂਡ ਲੈ ਕੇ ਤੇ ਵੀਜ਼ਾ ਲਗਵਾਇਆ। ਮਨ ਦੇ ਵਿੱਚ ਕਿੰਨੀ ਖੁਸ਼ੀ, ਪਰ ਖੁਸ਼ੀ ਗਮੀ ਦੇ ਵਿੱਚ ਕਿਵੇਂ ਬਦਲੀ, ਆਪ ਸਾਰੀਆਂ ਸੰਗਤਾਂ ਭਲੀ ਭਾਂਤ ਜਾਣੂ ਹੋ। ਸੋ ਪਰਿਵਾਰ ਦੇ ਮਨ ਦੇ ਵਿੱਚ ਇਹ ਸਮਾਂ ਚਿੱਤ ਚੇਤੇ ਵੀ ਨਹੀਂ ਸੀ। ਤੇ ਬਾਬਾ ਫਰੀਦ ਜੀ ਕਹਿੰਦੇ, ਜੋ ਮਨ ਚਿੱਤ ਨਾ ਚੇਤੇ ਸਨ, ਸੋ ਗਾਲੀਂ ਰੱਬ ਕੀਆਂ। ਕਹਿੰਦੇ ਇਹੋ ਜਿਹਾ ਸਮਾਂ ਬਣਿਆ, ਜਿਹੜਾ ਸਮਾਂ ਚੇਤੇ ਵੀ ਨਹੀਂ ਸੀ, ਉਹ ਦੇਖਣਾ ਪੈ ਗਿਆ। ਸੁਣੋ। ਕਰੇਂਦੇ ਹੰਝ ਨੂੰ ਅਚਿੰਤੇ ਬਾਜੀ ਪਏ। ਕੇਲ ਕਰੇਂਦੇ ਹੰਝ ਨੂੰ
ਅਚਿੰਤੇ ਬਾਜੀ ਪਏ।
ਅਚਿੰਤੇ ਬਾਜੀ ਪਏ, ਅਚਿੰਤੇ ਬਾਜੀ ਪਏ।
ਅਚਿੰਤੇ ਬਾਜ ਪਏ, ਅਚਿੰਤੇ ਬਾਜ ਪਏ।
ਕੇਲ ਕਰੇਂਦੇ ਹੰਝ ਨੂੰ
ਅਚਿੰਤੇ।
ਬਾਜ ਪਏ ਤਿਸ ਰੱਬ ਦੇ, ਕੇਲਾਂ ਵਿਸਰੀਆਂ। ਜੋ ਮਨ ਚਿਤ ਨਾ ਚੇਤੇ ਸਨ, ਸੋ ਗਾਲੀਂ ਰੱਬ ਕੀਆਂ।
ਜੋ ਮਨ ਚਿੱਤ ਤਾਂ ਚੇਤੇ ਸੰਗ, ਸੋ ਗਾਲੀ ਰੱਬ ਕੀਆਂ, ਸੋ ਗਾਲੀ ਰੱਬ ਕੀਆਂ। ਕੇਲ ਕਰੇਂਦੇ ਹੰਝ ਨੂੰ,
ਅਚਿੰਤੇ ਬਾਝ ਪਾਏ। ਕੇਲ ਕਰੇਂਦੇ ਹੰਝ ਨੂੰ, ਅਚਿੰਤੇ ਬਾਝ ਪਾਏ।
ਕੇਲ ਕਰੇਂਦੇ ਹੰਝ ਨੂੰ,
ਅਚਿੰਤੇ ਬਾਝ ਪਾਏ।
ਬਾਬਾ ਫਰੀਦ ਜੀ ਪਾਣੀ ਦੇ ਵਿੱਚ ਬੜੀਆਂ ਕਲੋਲਾਂ ਕਰਦਾ, ਸਵਰਗ ਤੇ ਨਰਕ ਦਾ ਜ਼ਿਕਰ ਕੀਤਾ। ਜਿੱਥੇ ਬੰਦੇ ਦਾ ਮਨ ਭਾਉਂਦਾ ਭੋਜਨ ਮਿਲ ਜੇ, ਮਨ ਭਾਉਂਦਾ ਰਹਿਣ ਸਹਿਣ ਮਿਲ ਜੇ, ਉੱਥੇ ਸਵਰਗ ਹੋ ਗਿਆ। ਹੁਣ ਜਿੱਥੇ ਖਾਣ ਨੂੰ ਮਿਲਦੀਆਂ ਕਲੋਲਾਂ ਕਰਦਾ, ਪਰ ਅਚਨਚੇਤ ਉਸ ਡਾਢੇ ਪ੍ਰਮਾਤਮਾ ਦੀ ਮਰਜ਼ੀ, ਕਹਿੰਦੇ ਬਾਜ ਨੇ ਝਪਟ ਮਾਰੀ। ਐਸੀ ਝਪਟ, ਇੱਕੋ ਝਪਟ ਦੇ ਵਿੱਚ ਉਹਦਾ ਅੰਤ ਹੋ ਗਿਆ। ਇਹਦੇ ਪਰਥਾਏ ਜਿਹੜੀ ਮਾੜੀ ਸੋਚ ਤੇ ਪੈਰ ਦੀ ਮੋਚ, ਉਹ ਬੰਦੇ ਨੂੰ ਅੱਗੇ ਨਹੀਂ ਵਧਣ ਦਿੰਦੀ। ਬੜੀਆਂ ਉਦਾਹਰਨ। ਜੇਕਰ ਸਾਹਿਬ ਮਨੋਂ ਨਾ ਵਿਸਰੈ, ਸਵਾਸ ਵੀ ਪੂਰੇ ਹੋ ਗਏ, ਫਿਰ ਕਹਿੰਦੇ ਸਰੀਰ ਕਰਕੇ ਅੰਤਮ ਸਮਾਂ ਬਣ ਜਾਂਦਾ। ਆਪਾਂ ਅੱਗੇ ਵੀ ਬਹੁਤ ਵਾਰੀ ਜ਼ਿਕਰ ਕੀਤਾ ਵੀ ਸਰੀਰ ਕਰਕੇ ਮਰ ਜਾਣਾ।
ਪਰ ਮਰਿਆ ਸਮਾਨ ਹੈ ਜੀ। ਦੂਜਾ ਜ਼ਿਕਰ ਕੀਤਾ ਆਰਥਿਕ ਮੌਤ। ਕਿਸੇ ਦਾ ਕਾਰੋਬਾਰ ਫੇਲ ਹੋ ਜੇ, ਆਮਦਨ ਦੇ ਸਰੋਤ ਬੰਦ ਹੋ ਗਏ, ਉਹ ਵੀ ਮਰਿਆ ਸਮਾਨ ਹੈ ਜੀ। ਕੀ ਕਰੂਗਾ? ਖਰਚਾ ਨਿੱਤ ਦਾ, ਆਮਦਨ ਕੋਈ ਨਹੀਂ, ਸੰਕਟ ਬਣ ਗਿਆ। ਫਿਰ ਤੀਜਾ ਰਾਜਨੀਤਿਕ ਮੌਤ। ਰਾਜਨੀਤੀ।